ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ sran dairy farm ਤੇ। ਅੱਜ ਆਪਾਂ ਪਹੁੰਚੇ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਬਾਈ ਰਮਨਪ੍ਰੀਤ ਦੇ ਘਰੇ ਪਹੁੰਚੇ ਆ। ਅੱਗੇ ਵੀ ਆਪਾਂ ਬਾਈ ਤੋਂ ਕਾਫੀ ਵੀਡੀਓ ਬਣਾ ਚੁੱਕੇ ਆ ਤੇ ਚੰਗਾ ਬਾਈ ਕਹਿੰਦਾ ਰਿਸਪਾਂਸ ਮਿਲਦਾ ਆਪਣੀ ਵੀਡੀਓ ਦਾ। ਤੇ ਅੱਜ ਬਾਈ ਕੋਲੇ ਇੱਕ ਸੱਜਰ ਝੋਟੀ ਆ, ਬਾਕੀ ਆਪਾਂ ਪੁੱਛਾਂਗੇ ਕਿੰਨਵਾਂ ਸੂਆ, ਕਿੰਨਵਾਂ ਕੀ ਡਿਟੇਲ ਆ। ਤੇ ਸਿੰਗਾ ਸੁੰਗਾ ਦੀ ਚੰਗੀ ਇਹ ਕੁੰਡੀ ਆ, ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਚੰਗੇ ਥਣ ਹਵਾਨੇ ਦੀ ਆ। ਆ ਝਾਲ ਵੀ ਫੇਸਬੁੱਕ ਤਾਂ ਬਹੁਤ ਚੰਗਾ, ਸਿੰਗਾ ਦੀ ਕੁੰਡੀ ਆ। ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆਂ। ਬਾਈ ਆਓ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਕੀ ਡਿਟੇਲ ਹੈ ਬੈੜ ਦੀ?
ਮੱਝ ਆ ਵੀਰੇ।
ਆਹ ਚ ਮੱਝ, ਸੌਰੀ।
ਇਹ ਨਾ ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਝੋਟੀ ਦੱਸਿਆ, ਪਰ ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਸੁਬਾਹ ਸੂਈ ਆ ਜੀ ਸਾਢੇ ਕੁ ਚਾਰ ਵਜੇ।
ਸਾਢੇ ਚਾਰ ਵਜੇ।
ਹਾਂ, ਮੇਲ ਕਾਫ ਆ ਮਗਰ।
ਅੱਛਾ,
ਇਹ ਲਕਸ਼ਮੀ ਫਾਰਮ, ਲਕਸ਼ਮੀ dairy farm ਵਾਲੇ ਕਿਸੇ ਬੁੱਲ ਦਾ ਹੈਗਾ। ਆਪਾਂ ਨੂੰ ਪੂਰੀ ਡਿਟੇਲ ਹੈ ਨਹੀਂ ਗੀ, ਬਾਕੀ ਆਪਾਂ ਡਿਟੇਲ ਲੈ ਕੇ ਵੀ ਦੱਸ ਦਿਆਂਗੇ।
ਠੀਕ ਹੈ। ਹਾਂਜੀ, ਠੀਕ ਹੈ ਜੀ। ਬਾਈ ਕਹਿੰਦਾ ਜਿਹੜਾ ਸੀਮਨ ਭਰਾਇਆ ਹੈਗਾ, ਬਾਈ ਕਹਿੰਦਾ ਲਕਸ਼ਮੀ ਡੇਅਰੀ ਵਾਲੇ ਦਾ ਭਰਾਇਆ ਸੀਗਾ। ਬਾਕੀ ਬਾਈ ਨਾਲ ਫੋਨ 'ਤੇ ਗੱਲ ਕਰ ਲਿਓ ਤੁਸੀਂ, ਉਹ ਤੁਹਾਨੂੰ ਡਿਟੇਲ ਵੀ ਦੇ ਦੇਣਗੇ। ਅਤੇ ਬਾਈ ਜੇਰ ਪੈ ਗਈ?
ਹਾਂ, ਜੇਰ ਪੈ ਗਈ ਵੀਰੇ, ਜੇਰ ਦੀ ਕੰਪਲੀਟ ਹੈ, ਜੇਰ ਅੰਦਰ ਪਈ ਹੈ ਜੇਰ ਦਾ।
ਜੇਰ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਅਤੇ ਜੇਰ ਉਹ ਪਈ ਆ, ਚੈੱਕ ਕਰ ਲਓ। ਅਤੇ ਕਿੰਨਾ ਕੁ ਵੀਰੇ ਤੜਕੇ ਸੁਬਾਹ ਚੋਈ ਹੋਣੀ ਆ ਤੁਸੀਂ, ਕਿੰਨਾ ਕੁ ਬੋਲਾ ਕੱਢਿਆ?
ਸੁਬਾਹ ਵੀਰੇ ਬੱਚੇ ਨੂੰ ਜੰਘਾ ਕੇ ਆਪਾਂ ਛੇ ਸਾਢੇ ਕੁ ਛੇ ਵਜੇ ਦੋ ਕੁ ਕਿੱਲੋ ਦੁੱਧ ਕੱਢਿਆ ਸੀਗਾ।
ਠੀਕ ਹੈ ਜੀ।
ਹਾਂ, ਕਹੋ ਕਿੱਲੋ ਡੇਢ ਕਿੱਲੋ ਬੱਚੇ ਨੇ ਚੁੰਘ ਲਿਆ ਹੋਊਗਾ, ਤਿੰਨ ਸਾਢੇ ਤਿੰਨ ਕਿੱਲੋ ਦੇ ਤਕਰੀਬਨ ਮੰਨ ਲਾ ਖਾਲੀ ਹੋ ਗਿਆ।
ਹਾਂ, ਅਤੇ ਪਹਿਲਾਂ ਕਿੰਨਾ ਕੁ ਪਾਇਆ ਇਹਨੇ ਝੋਟੀ ਨੇ ਦੁੱਧ?
ਪਿਛਲੇ ਸੂਏ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਪਹਿਲੇ ਸੂਏ ਕਹਿੰਦੇ ਤੇਰਾਂ ਤੋਂ ਸਾਢੇ ਤੇਰਾਂ ਕਿੱਲੋ ਦੁੱਧ ਪਾਇਆ ਇਹਨੇ।
ਠੀਕ ਆ। ਹਾਂ, ਨਹੀਂ ਠੀਕ।
ਇਸ ਵਾਰ ਉਮੀਦ ਹੈ ਕਿ ਥਣ ਲੇਵੇ ਦੀ ਸਾਫ ਆ, ਦੁੱਧ ਚੌਦਾਂ ਕਿੱਲੋ ਝੋਟੀ ਨੂੰ ਪਾਉਣਾ ਚਾਹੀਦਾ, ਉੱਤੇ ਜਿੰਨਾ ਮਰਜ਼ੀ ਪਾ ਸਕਦੀ ਹੈ, ਬਾਕੀ ਅਗਲੀ ਦੀ ਸੇਵਾ।
ਹਾਂਜੀ ਹਾਂਜੀ। ਹੂੰ, ਬਾਕੀ ਵਾਲਿਆਂ ਸੰਭਾਈ ਦੇ ਸਿਰ 'ਤੇ ਹੁੰਦਾ ਬਾਕੀ ਤੁਹਾਡੇ।
ਬਾਕੀ ਐ ਠੰਡੀ ਸੀ ਲਾ, ਕੋਈ ਜਿਵੇਂ ਮਰਜ਼ੀ ਬੈਠਾ ਰਹੇ, ਐ ਨਹੀਂ ਗੱਲ ਕੋਈ ਨਮਾਉਣ ਨੂੰ ਨਹੀਂ, ਕੋਈ ਐ ਨਹੀਂ ਕੋਈ ਡਿੱਕਾ ਬੈਠਾ ਚੋਣ ਕਰਨ ਦਾ, ਬੱਚੇ ਛੱਡੋ ਨਾ ਛੱਡੋ, ਇਹ ਵੀ ਨਹੀਂ ਕੋਈ ਡਿੱਕਾ ਇਹਨੂੰ।
ਹਾਂਜੀ, ਠੀਕ ਹੈ। ਹਾਂ, ਆਹ ਚੈੱਕ ਕਰ ਲਓ ਜੀ, ਥਣ ਹਵਾਨਾ ਬਹੁਤ ਸੋਹਣਾ। ਬਾਕੀ ਤੁਹਾਨੂੰ
ਥਣ ਥੁਣ ਤਾਂ ਵੀਰੇ ਕੱਲਾ ਕੱਲਾ ਲੱਗਿਆ ਵਾ, ਐ ਗੰਨੇ ਵਰਗੀ ਧਾਰ ਆ।
ਥਣ ਤਾਂ ਜੀ ਗੰਨੇ ਵਰਗੀ ਧਾਰ ਆ ਬਾਈ ਕਹਿੰਦਾ, ਚੈੱਕ ਕਰ ਲਓ। ਤੇ ਬਾਈ ਮਾੜਾ ਤੋਰ,
ਤੋਰ ਕੇ ਵਿਖਾ।
ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਆ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਆਹ ਲਓ ਜੀ, ਚੈੱਕ ਕਰ ਲਓ। ਮੋੜ ਲਓ ਜੀ। ਬਹੁਤ ਸੋਹਣਾ ਆਰਡਰ ਕਰਿਆ ਹਾਂ।
ਚੰਗਾ ਬਾਈ ਕਹਿੰਦਾ ਦੁੱਧ ਪਾਇਆ ਪਹਿਲਾਂ। ਬਾਈ ਕਹਿੰਦਾ ਤੇਰਾਂ ਸਾਢੇ ਤੇਰਾਂ ਕਿਲੋ ਦੱਸਿਆ, ਆਪਾਂ ਮੰਨ ਲਓ ਤੇਰਾਂ ਮੰਨ ਲਓ, ਤੇਰਾਂ ਦਾ ਪਾਇਆ ਹੋਣਾ।
ਬਾਕੀ ਵੀਰੇ ਆਪਣੇ ਕੋਈ ਪਾਸੇ ਦੀ ਮੱਝ ਨਹੀਂ, ਆਪਣੇ ਪਿੰਡ ਦੀ ਮੱਝ ਆ, ਯਾਰ ਦੋਸਤ ਤੋਂ ਮੱਝ ਲਈ ਆਪਾਂ।
ਠੀਕ ਹੈ ਜੀ। ਬਾਈ ਕਹਿੰਦਾ ਆਪਣੇ ਪਿੰਡੋਂ ਹੀ ਮੱਝ ਦਿੱਤੀ ਆ ਤੇ ਸਾਰੀ ਬਾਈ ਕੋਲ ਡਿਟੇਲ ਹੈਗੀ ਆ।
ਬਾਕੀ ਗਾੜੀ ਗੂੜੀ ਫੁੱਲ ਵੀਰੇ, ਬਰਾਬਰ ਹੀ ਉਤਰਨੀ ਆ।
ਹਾਂ, ਚੰਗੀ ਇਹ ਕੁੱਲ ਮਿਲਾ ਕੇ।
ਕਿ ਐ ਨਹੀਂ ਕਿ
ਥੋੜ੍ਹਾ ਜਿਹਾ ਆਇਆ ਪਸ਼ੂ ਸੂਣ ਕਰਕੇ ਹੀ ਮਾੜਾ ਮੋਟਾ ਲਿੱਸਾਪਣ ਦਿਖਾਉਣ ਲੱਗ ਜਾਂਦਾ ਤੇ ਹਾਂ ਸੁਬਾਹ ਸੂਈ ਆ।
ਬਾਕੀ ਸੁਬਹ ਹੀ ਸੂਈ ਆ ਵੀਰੇ, ਕਿਹੜਾ ਦਿਨ ਹੋਇਆ ਇਹਨੂੰ।
ਤੇ ਬਾਕੀ ਜਿਹਨੇ ਚੈੱਕ ਕਰ ਲਈ, ਬਹੁਤ ਸੋਹਣਾ ਆਰਡਰ ਆ। ਆ ਲਓ, ਚੰਗੀ ਜੀ ਕੁੱਲ ਮਿਲਾ ਕੇ। ਤੇ ਬਾਈ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਵੀਰੇ ਬਾਹਠ ਅੱਠ ਸੌ ਛੇ ਇਕਵੰਜਾ ਪੰਜ ਛਿਹੱਤਰ, ਅੱਠ ਸੌ ਛੇ ਇਕਵੰਜਾ ਪੰਜ ਛਿਹੱਤਰ।
ਹਾਂਜੀ, ਬਾਹਠ ਆ। ਹਾਂਜੀ, ਠੀਕ ਹੈ ਜੀ। ਆਹ ਬਾਈ ਦਾ ਮੋਬਾਈਲ ਨੰਬਰ ਆ ਜੀ।
ਬਾਕੀ ਆਪਾਂ ਵੀਡੀਓ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆ ਬਈ ਝੋਟੀ ਨੂੰ।
ਮਾਰੋ ਜੀ ਤਾਂ। ਲਓ ਜੀ, ਬਾਈ ਨੇ ਕੱਟਾ ਛੱਡੇ ਤੋਂ ਬਗੈਰ ਹੀ ਬਾਈ ਕਹਿੰਦਾ ਧਾਰਾਂ ਮਾਰ ਦਿੰਦੇ ਆਪਾਂ।
ਆ ਲਓ ਜੀ,
ਚੈੱਕ ਕਰ ਲਈ, ਧਾਰ ਤਾਂ ਹੀ ਗੰਨੇ ਵਰਗੀ ਆ, ਪੂਰੀ ਪੋਲੀ ਆ।
ਕੋਈ ਭੂਰ ਨਹੀਂ ਛੁੱਟਾ ਨਹੀਂ ਵੀਰੇ ਕਿਸੇ ਥਾਣ 'ਚ ਵੀ।
ਆ ਲਓ ਜੀ, ਚੈੱਕ ਕਰ ਲਓ। ਨਹੀਂ ਠੀਕ ਹੈ ਜੀ, ਧਾਰ ਤਾਂ ਗੰਨੇ ਵਰਗੀ ਜਮਾਂ।
ਹਜੇ ਆਪਾਂ ਬੱਚਾ ਲਾਉਣਾ ਹੈਗਾ, ਬੱਚਾ ਲਾਏ ਤੋਂ ਬਿਨਾਂ ਬੈਠਾ ਮੈਂ ਥੱਲੇ।
ਹਾਂਜੀ ਹਾਂਜੀ ਹਾਂ ਹਾਂ ਬਾਈ ਕਹਿੰਦਾ ਬਿਨਾਂ ਕੱਟੇ ਤੋਂ ਜੀ ਚਵਾਈ ਕਰਾਈ ਹੈ ਬਾਈ ਨੇ, ਧਾਰਾਂ ਮਾਰੀਆਂ ਤੇ ਕੱਟਾ ਬਾਈ ਆ ਬੈਠਾ। ਤੇ ਬਾਈ ਕੀ ਮੁੱਲ ਆ ਫਿਰ?
ਧਾਰ ਧੂਰ ਤਾਂ ਐਂ ਕਰਦੇ ਇਹਦਾ ਵੀਰੇ, ਰੁੱਤ 'ਚ ਹੁੰਦੀ ਤਾਂ ਸਿਆਲਾਂ 'ਚ ਹੁੰਦੀ ਮੱਝ ਤੇ ਜਿੰਨੇ ਮਰਜ਼ੀ ਮੰਗਦੇ ਆ।
ਹਾਂਜੀ ਹਾਂਜੀ,
ਹੁਣ ਆਪਾਂ ਇਹਦਾ ਮੁੱਲ ਨੱਬੇ ਹਜ਼ਾਰ ਕਰ ਦਿਆਂਗੇ।
ਨੱਬੇ ਹਜ਼ਾਰ।
ਹਾਂ, ਪਰ ਨੱਬੇ ਹਜ਼ਾਰ ਵੀ ਇਸੇ ਕਰਕੇ ਕਿ ਮੱਝ ਥੋੜ੍ਹੀ ਲਿੱਸੀ ਆ, ਰਾਜੀ ਹੁੰਦੀ ਤਾਂ ਵੀਰੇ ਹੁਣ ਵੀ ਮੱਝ ਸਵਾ ਲੱਖ ਦੀ।
ਹਾਂਜੀ ਹਾਂਜੀ, ਹਾਂ ਠੀਕ ਹੈ।
ਉਹ ਕੱਦ ਕਾਠ ਆ ਵੇਖ ਸਕਦੇ ਮੇਰੇ ਤਕਰੀਬਨ, ਮੇਰਾ ਕੱਦ ਛੇ ਫੁੱਟ ਦੇ ਤਕਰੀਬਨ ਆ ਤੇ ਮੇਰੇ ਮੋਢੇ ਦੇ ਬਰਾਬਰ ਜਾਂਦੀ ਹੈ, ਪੰਜ ਸਵਾ ਪੰਜ ਫੁੱਟ ਹਾਈਟ ਆ ਮੱਝ ਦੀ।
ਹਾਂਜੀ ਹਾਂਜੀ, ਠੀਕ ਹੈ। ਮੱਝ ਜੀ ਵਜਣ ਵਾਲੀ ਹੈ ਜ਼ਰੂਰ, ਤੇ ਮਾੜਾ ਲੱਸੀ ਜ਼ਰੂਰ ਦਿਖਾਉਂਦਾ ਲਿੱਸਾਪਨ, ਤੇ ਕੋਈ ਆਇਆ ਨਹੀਂ ਨਾ।
ਤਾਂ ਜਿਹੜੀ ਚੀਜ਼ ਆ ਵੀਰੇ ਆਪਾਂ ਵੀਡੀਓ 'ਚ ਦੱਸ ਕੇ ਦੇਵਾਂਗੇ ਅਗਲੇ ਨੂੰ, ਐ ਨਹੀਂ ਕਿ ਇੱਥੇ ਆ ਕੇ ਅਗਲਾ ਕਹੀਏ ਬਈ ਇਹ ਲਿੱਸੀ ਆ।
ਹਾਂਜੀ ਹਾਂਜੀ,
ਲਿੱਸੀ ਜ਼ਰੂਰ ਵੀਰੇ, ਫਿੱਕੀ ਜ਼ਰੂਰ ਹੈਗੀ ਆ, ਪਰ ਇੰਨੀ ਵੀ ਹੈ ਨਹੀਂ ਕਿ ਪਸਲੀਆਂ ਹਰੇਕ ਮੱਝ ਦੀ ਹੀ ਜਾਣ।
ਹਾਂ ਹਾਂ, ਹਾਂਜੀ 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 ਹਾਂਜੀ।
ਪਸਲੇ ਸੂਈ ਕਰਕੇ ਵੀ ਖਾਂਦੀ ਆ।
ਬਾਕੀ ਨੱਬੇ ਹਜ਼ਾਰ ਬਾਈ ਨੇ ਮੁੱਲ ਰੱਖਿਆ। ਬਾਕੀ ਕੋਈ ਐਂ ਤਾਂ ਹੁੰਦਾ ਨਹੀਂ, ਫਿਕਸ ਰੇਟ ਹੁੰਦਾ ਨਾ। ਮਾਣ ਤਾਨ ਤਾਂ ਬਾਈ ਜ਼ਰੂਰ ਕਰਦਾ ਹੀ, ਆਲੇ ਦੇ ਆਪਾਂ ਲੈਂਦੇ ਆ ਸੌਦੇ, ਸੌਦੇ 'ਚ ਸਾਰਾ ਕੁਛ ਚੱਲਦਾ। ਜੇ ਕਿਸੇ ਨੂੰ ਮੱਝ ਦੀ ਲੋੜ ਹੋਵੇ ਬਾਈ, ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਆ ਕਰੋ, ਲਾਈਕ ਅਤੇ ਕਮੈਂਟ ਦਾ ਜ਼ਰੂਰ ਬਟਨ ਦਬਾਇਆ ਕਰੋ, ਕਿਉਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚੰਗੀ ਹੈ ਜੀ ਕੁੱਲ ਮਿਲਾ ਕੇ। ਬਾਕੀ ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ ਜੀ, thank you.